ਮਰੀਜ਼ ਨੂੰ ਕੋਈ ਦਿੱਕਤ ਨਹੀਂ ਆਉਂਦੀ ਸੀ, ਜਦੋਂ ਰਾਤ ਨੂੰ ਜਦੋਂ ਮਰਜ਼ੀ ਐਮਰਜੈਂਸੀ ਆ ਕੇ ਮਰੀਜ਼ ਆਪਦੇ ਟੈਸਟ ਵਗੈਰਾ ਕਰਾ ਸਕਦਾ ਸੀਗਾ, ਓ ਪੀ ਡੀ ਪਰਚੀ ਕਟਾ ਸਕਦਾ ਸੀਗਾ ਜੀ। ਪਰ ਸਾਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਜੀ। ਅਸੀਂ ਪਿਛਲੀ ਵਾਰੀ ਵੀ ਤਨਖਾਹ ਛੇ ਮਹੀਨਿਆਂ ਦੀ ਲੜ ਲੜ ਕੇ ਆਈ, ਧਰਨੇ ਲਾ ਲਾ ਕੇ ਲਈ ਸੀ ਜੀ, ਤੇ ਹੁਣ ਵੀ ਉਹੀ ਹਾਲ ਹੋ ਚੱਲਿਆ ਜੀ। ਸਾਨੂੰ ਪੰਜ ਮਹੀਨੇ ਹੋ ਗਏ ਜੀ, ਸਾਨੂੰ ਤਨਖਾਹ ਨਹੀਂ ਮਿਲੀ ਜੀ।
ਸਾਡੇ ਵਰਗੇ ਸਾਰੇ ਦਿਨ ਕੰਮ ਵੀ ਕਰਦੇ ਆ, ਛੇ ਛੇ ਸੱਤ ਸੱਤ ਘੰਟੇ ਡਿਊਟੀ ਕਰਕੇ ਜਾਓ, ਕਈ ਬੱਚੇ ਨਾਈਟ ਵੀ ਅਸੀਂ ਕਰਦੇ ਰਹੇ ਵਿੱਚੋਂ। ਸਿਹਤ ਮਾਡਲ ਵਧੀਆ ਕੀ ਕਰੇ ਜੇ ਮੁਲਾਜ਼ਮਾਂ ਨੂੰ ਤਨਖਾਹ ਹੀ ਨਹੀਂ ਮਿਲਦੀ ਪਈ ਤਾਂ।
ਰੇਹੜੀ ਕਦੋਂ ਤੋਂ ਲਾ ਰਹੇ ਹੋ ਤੁਸੀਂ?
ਵੀਰੇ ਮੈਨੂੰ ਹੋ ਗਏ ਦੋ ਤਿੰਨ ਮਹੀਨੇ ਹੋ ਗਏ ਲਾਉਂਦੇ ਨੂੰ ਮੈਂ।
ਦੋ ਤਿੰਨ ਮਹੀਨੇ ਹੋ ਗਏ।
ਹਾਂ, ਮਜਬੂਰ ਹੋ ਕੇ ਲਾਈ ਹੈ ਵੱਡੇ ਭਾਈ ਯਾਰ, ਕਿਉਂ ਸਰ ਤਨਖਾਹਾਂ ਦਿੰਦੇ ਨੇ ਪਏ। ਬਾਰਾਂ ਸਾਲ ਹੋ ਗਏ ਮੈਨੂੰ ਲੈਬ ਟੈਕਨੀਸ਼ੀਅਨ ਦਾ ਕੰਮ ਕਰਦੇ ਨੂੰ, ਇੱਥੇ ਸਾਲ ਹੋ ਗਏ ਲੈਬ ਟੈਕਨੀਸ਼ੀਅਨ ਦਾ ਕੰਮ ਕਰਦੇ।
ਦਸ ਦਿਨ ਅਸੀਂ ਅੱਧਾ ਅੱਧਾ ਦਿਨ ਹੜਤਾਲ ਕੀਤੀ, ਉਸ ਤੋਂ ਬਾਅਦ ਕੱਲ੍ਹ ਤੋਂ ਅਸੀਂ ਫੁੱਲ ਡੇ ਦੀ ਹੜਤਾਲ ਕੀਤੀ ਹੈ ਜੀ। ਅਸੀਂ ਕੋਈ ਪੱਕੇ ਹੋਣ ਦੀ ਡਿਮਾਂਡ ਨਹੀਂ ਕਰਦੇ, ਅਸੀਂ ਕੋਈ ਐਂ ਨਹੀਂ ਕਹਿੰਦੇ ਵੀ ਸਾਨੂੰ ਜਲਦ ਤੋਂ ਜਲਦ ਵੀ ਪੱਕੇ ਕਰੋ, ਚਾਹੇ ਸਾਨੂੰ ਕੋਈ ਹੋਰ ਬੈਨੀਫਿਟ ਦਿਓ। ਸਾਨੂੰ ਤਾਂ ਸਾਡੀ ਬਸ ਤਨਖਾਹ ਹੀ ਦੇ ਦਿਓ ਜੀ, ਇੰਨਾ ਹੀ ਬਹੁਤ ਆ ਜੀ।
ਕੀ ਅਗਲੇ ਕਹਿੰਦੇ ਹਾਂ ਸਰਕਾਰ ਨੇ ਕੀ ਦਿੱਤਾ, ਅਖੇ ਸਰ ਤੁਹਾਨੂੰ ਟਿਫਨ ਫੜਾ ਦਾਂ, ਖਾਲੀ ਟਿਫਨ ਫੜਾਏ ਫਿਰ।
ਉਹ ਸਰਕਾਰ ਤਾਂ ਦਾਅਵੇ ਹੋਰ ਵੀ ਕਰ ਰਹੀ ਹੈ ਕਿ ਹੋਰ ਨੌਕਰੀਆਂ, ਹਜ਼ਾਰਾਂ ਨੌਕਰੀਆਂ ਅਸੀਂ ਹੋਰ ਦੇ ਰਹੇ ਹਾਂ ਨੌਜਵਾਨਾਂ ਨੂੰ।
ਮੈਂ ਤਾਂ ਕਹਿੰਦਾ ਨਾ ਲਓ ਬਈ, ਜੇ ਇੱਦਾਂ ਦੀ ਨੌਕਰੀ ਹੈ ਉਹਦਾ ਦਿਹਾੜੀ ਕਰ ਲਓ।
ਤਨਖਾਹ ਹੈਗੀ ਜੀ ਸਤਾਰਾਂ ਹਜ਼ਾਰ ਰੁਪਈਆ।
ਸਤਾਰਾਂ ਹਜ਼ਾਰ ਰੁਪਇਆ।
ਹਾਂਜੀ ਹਾਂਜੀ, ਤੇ ਉਹ ਕੱਟ ਕਟਾ ਕੇ ਸਾਢੇ ਕੁ ਬਾਰਾਂ ਹਜ਼ਾਰ ਰੁਪਈਆ ਖਾਤੇ ਦੇ ਵਿੱਚ ਆ ਜਾਂਦਾ ਜੀ। ਕੁਝ ਈ ਪੀ ਐਫ ਕੱਟ ਲੈਂਦੇ ਆ ਨਾ, ਸਾਨੂੰ ਹਜੇ ਤੱਕ ਈ ਪੀ ਐਫ ਦਾ, ਯੂ ਏ ਐਨ ਨੰਬਰ ਦਾ ਕੋਈ ਸਾਨੂੰ ਕੁਛ ਨਹੀਂ ਪਤਾ ਲੱਗਿਆ ਜਾਂ
ਮਿਹਨਤ ਤਾਂ ਬਸ ਕਰੀ ਜਾਂਦੇ ਸਰਕਾਰ ਦੀ, ਰੋਈ ਜਾਂਦੇ ਜ਼ਹਿਰ ਆ ਬਸ ਜ਼ਹਿਰ ਦੇ ਦੇਣ, ਮੈਂ ਕਹਿੰਦਾ ਸਾਰੇ ਘਰ ਰਲ ਕੇ ਇੱਕ ਦਿਨ ਚਾਹ 'ਚ ਪਾ ਕੇ ਪੀ ਲਾਂਗੇ।
ਇੰਨਾ ਪੈਸਾ ਸਰਕਾਰ ਨੂੰ ਇਕੱਠਾ ਹੁੰਦਾ, ਟੈਕਸਸ ਇੰਨੇ ਇਕੱਠੇ ਹੁੰਦੇ ਆ ਜੀ, ਪੈਸਾ ਜਾਂਦਾ ਕਿੱਥੇ ਗੌਰਮੈਂਟ ਦਾ? ਵੀ ਸਾਨੂੰ ਅਸੀਂ ਤੇਈ ਜਣੇ ਆ ਇਸ ਜ਼ਿਲ੍ਹੇ ਦੇ ਵਿੱਚ, ਸਾਨੂੰ ਤੇਈਆਂ ਨੂੰ ਹੀ ਪ੍ਰੋਬਲਮ ਆਉਂਦੀ ਤਨਖਾਹ ਤੋਂ, ਹੋਰ ਕਿਸੇ ਨੂੰ ਨਹੀਂ ਆਉਂਦੀ ਹਸਪਤਾਲ ਦੇ ਵਿੱਚ ਪ੍ਰੋਬਲਮ।
ਠੀਕ ਹੈ। ਤੁਸੀਂ ਕੰਮ ਬਾਈ ਚੌਵੀ ਘੰਟੇ ਕਰਦੇ ਹੋ?
ਹੁਣ ਸਾਨੂੰ ਹਾਂਜੀ ਚੌਵੀ ਘੰਟੇ ਕਰਦੇ ਸੀ ਸਰ। ਆਪਣਾ ਓ ਪੀ ਡੀ ਦੇ ਵਿੱਚ ਪਰਚੀਆਂ ਕੱਟਦੇ ਸੀ, ਉਹ ਵੀ ਚੌਵੀ ਘੰਟੇ ਚੱਲਦੀਆਂ ਸੀਗੀਆਂ ਜੀ। ਅਤੇ ਆਪਣਾ ਟੈਸਟ ਹੁੰਦੇ ਸੀ ਜਿਹੜੇ ਲੈਬ ਦੇ ਵਿੱਚ, ਉਹ ਵੀ ਚੌਵੀ ਘੰਟੇ ਹੁੰਦੇ ਸੀਗੇ ਜੀ।
ਦਿਹਾੜੀਦਾਰ ਨੂੰ ਵੀ ਬੰਦਾ ਅਗਲਾ ਉਹਦੇ ਮਿਹਨਤ ਦਿੰਦਾ, ਮਿਹਨਤ ਦਿੰਦਾ।
ਸ਼ਾਮ ਨੂੰ ਦੇ ਦਿੰਦਾ।
ਸਾਨੂੰ ਤਾਂ ਪ੍ਰੋਫੈਸ਼ਨ ਵਾਲਾ ਕੰਮ ਕੀਤਾ, ਸਾਰੇ ਸਾਰਿਆਂ ਨੂੰ ਐਕਸਪੀਰੀਅੰਸ ਆ, ਪੰਜ ਪੰਜ ਸਾਲ ਦਾ, ਬਾਰਾਂ ਬਾਰਾਂ ਸਾਲ ਦਾ ਐਕਸਪੀਰੀਅੰਸ ਆ, ਸਾਡਾ ਬੁਰਾ ਹਾਲ ਆ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਹਮਤਾਜ। ਸਿਵਲ ਹਸਪਤਾਲ ਫਰੀਦਕੋਟ ਦੇ ਬਾਹਰ ਖੜੇ ਹਾਂ। ਅੰਦਰ ਮਰੀਜ਼ ਬਹੁਤ ਨੇ, ਇਕੱਠ ਬਹੁਤ ਹੈ, ਪਰ ਉਹਨਾਂ ਨੂੰ ਦਵਾਈਆਂ ਦੇਣ ਵਾਲਾ, ਉਹਨਾਂ ਦੀਆਂ ਪਰਚੀਆਂ ਕੱਟਣ ਵਾਲਾ ਤੇ ਉਹਨਾਂ ਦਾ ਜਿਹੜੀ ਐਂਟਰੀ ਪਾਉਣ ਵਾਲਾ ਕੋਈ ਨਹੀਂ ਹੈ, ਕਿਉਂਕਿ ਉਹ ਸਾਰੇ ਬਾਹਰ ਪ੍ਰਦਰਸ਼ਨ ਕਰ ਰਹੇ ਨੇ। ਉਹਦਾ ਕਾਰਨ ਹੈ ਕਿ ਉਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ। ਜਿਹੜਾ ਸਿਹਤ ਮਾਡਲ ਹੈ ਪੰਜਾਬ ਦਾ, ਤਸਵੀਰ ਉਹਦੀ ਦਿਖਾ ਦਿੰਦੇ ਆ ਕਿ ਉਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ। H M I S staff ਆ ਜਿਹੜਾ, ਉਹ ਸਾਰਾ ਹੜਤਾਲ ਤੇ ਹੈ, ਕੰਮ ਬੰਦ ਹੈ। ਲਗਭਗ ਉਹਨਾਂ ਦਾ ਕਹਿਣਾ ਕਿ ਪੰਜ ਮਹੀਨੇ ਤੋਂ ਤਨਖਾਹਾਂ ਨਹੀਂ ਮਿਲ ਰਹੀਆਂ। ਗੱਲਬਾਤ ਕਰਦੇ ਆ ਜਿਹੜੇ ਤਮਾਮ ਸਟਾਫ ਮੈਂਬਰ ਸਾਡੇ ਨਾਲ ਮੌਜੂਦ ਨੇ। ਬਾਈ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਅੰਦਰ ਹੋਣਾ ਚਾਹੀਦਾ, ਬਾਹਰ ਕਿਉਂ ਖੜੇ ਹੋ ਤਖਤੀਆਂ ਲੈ ਕੇ?
ਸਰ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੀ, ਤੁਸੀਂ ਅੱਜ ਸਾਡੀ ਆਵਾਜ਼ ਪੰਜਾਬ ਸਰਕਾਰ ਦੇ ਕੰਨਾਂ ਤੱਕ ਪਹੁੰਚਾਓਗੇ। ਇਹ ਜੀ ਸਾਡਾ ਇੱਕ ਪੰਜਾਬ ਸਰਕਾਰ ਨੇ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਸੀਗਾ ਜੀ, H M I S project, pilot project ਸੀਗਾ ਇੱਕ, ਪੰਜਾਬ ਦੇ ਛੇ ਜ਼ਿਲ੍ਹਿਆਂ ਦੇ ਵਿੱਚ ਸ਼ੁਰੂ ਹੋਇਆ ਸੀਗਾ ਜੀ।
ਜੀ
ਦਸੂਹਾ, ਕੁਰਾਲੀ, ਗੋਨਿਆਣਾ ਤੇ ਨਕੋਦਰ ਜੀ ਤੇ ਫਰੀਦਕੋਟ ਜ਼ਿਲ੍ਹਾ ਜੀ ਇਹਦੇ ਵਿੱਚ ਸ਼ਾਮਲ ਸੀਗਾ ਜੀ। ਤੇ ਇਸ ਪ੍ਰੋਜੈਕਟ ਦੇ ਵਿੱਚ ਹਸਪਤਾਲ ਦੀਆਂ ਜਿਹੜੀਆਂ ਸੇਵਾਵਾਂ ਸੀਗੀਆਂ, ਇਹ ਚੌਵੀ ਘੰਟੇ ਕੀਤੀਆਂ ਗਈਆਂ ਸੀ। ਲੈਬ ਲੈਬ ਚੌਵੀ ਘੰਟੇ, ਓ ਪੀ ਡੀ ਚੌਵੀ ਘੰਟੇ, ਮਤਲਬ ਮਰੀਜ਼ ਨੂੰ ਕੋਈ ਦਿੱਕਤ ਨਹੀਂ ਆਉਂਦੀ ਸੀ।
ਜੀ
ਜਦੋਂ ਰਾਤ ਨੂੰ ਜਦੋਂ ਮਰਜ਼ੀ ਐਮਰਜੈਂਸੀ ਆ ਕੇ ਮਰੀਜ਼ ਆਪਦੇ ਟੈਸਟ ਵਗੈਰਾ ਕਰਾ ਸਕਦਾ ਸੀਗਾ, ਓ ਪੀ ਡੀ ਪਰਚੀ ਕਟਾ ਸਕਦਾ ਸੀਗਾ ਜੀ।
ਜੀ
ਤੇ ਇਹ ਪ੍ਰੋਜੈਕਟ ਬਹੁਤ ਵਧੀਆ ਸਾਰਥਕ ਤਰੀਕੇ ਨਾਲ ਚੱਲਿਆ ਜੀ। ਹਸਪਤਾਲ ਆਪਣਾ ਜਿੱਥੇ ਹਸਪਤਾਲ ਦੀ ਓ ਪੀ ਡੀ ਢਾਈ ਤਿੰਨ ਸੌ ਸੀਗੀ ਤੇ ਉਸ ਤੋਂ ਪਲੱਸ ਹੋ ਕੇ ਹੁਣ ਗਿਆਰਾਂ ਬਾਰਾਂ ਸੌ ਤੱਕ ਪਹੁੰਚ ਗਿਆ ਜੀ। ਦਵਾਈਆਂ ਮੁਫਤ ਮਿਲੀ ਜਾਂਦੀਆਂ ਸੀਗੀਆਂ ਜੀ, ਕੋਈ ਦਿੱਕਤ ਨਹੀਂ ਆ ਰਹੀ ਸੀ ਜੀ। ਪਰ ਸਾਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਜੀ। ਅਸੀਂ ਪਿਛਲੀ ਵਾਰੀ ਵੀ ਤਨਖਾਹ ਛੇ ਮਹੀਨਿਆਂ ਦੀ ਲੜ ਲੜ ਕੇ ਆਈ, ਧਰਨੇ ਲਾ ਲਾ ਕੇ ਲਈ ਸੀ ਜੀ, ਤੇ ਹੁਣ ਵੀ ਉਹੀ ਹਾਲ ਹੋ ਚੱਲਿਆ ਜੀ। ਸਾਨੂੰ ਪੰਜ ਮਹੀਨੇ ਹੋ ਗਏ ਜੀ, ਸਾਨੂੰ ਤਨਖਾਹ ਨਹੀਂ ਮਿਲੀ ਜੀ। ਅਸੀਂ ਮੰਤਰੀਆਂ ਕੋਲ, ਲੀਡਰਾਂ ਕੋਲੇ ਵੀ ਜਾ ਆਏ ਆ ਜੀ, ਜਿਹੜੇ ਆਪਣੇ ਇੱਥੇ ਲੋਕਲ ਆਪਣੇ ਅਫਸਰ ਆ ਜੀ, ਆਪਣੇ ਐਸ ਐਮ ਓ ਸਾਹਿਬ, ਮਾਨਯੋਗ ਸਿਵਲ ਸਰਜਨ ਸਾਹਿਬ, ਡੀ ਐਮ ਸੀ ਸਰ, ਉਹਨਾਂ ਕੋਲੇ ਵੀ ਜਾ ਆਏ ਆ ਜੀ, ਪਰ ਸਾਡੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ, ਕੋਈ ਸਾਨੂੰ ਠੋਸ ਜਵਾਬ ਨਹੀਂ ਦਿੱਤਾ ਜੀ ਹਜੇ ਤੱਕ। ਡੀ ਸੀ ਸਾਹਿਬ ਕੋਲੇ ਵੀ ਗਏ ਸੀ, ਉਹ ਕਹਿੰਦੇ ਕੋਈ ਗੱਲ ਨਹੀਂ, ਕਰਦੇ ਹਾਂ ਆਪਾਂ ਗੱਲ ਉੱਪਰ ਜੀ। ਬਸ ਕੋਈ ਸੁਣਵਾਈ ਨਹੀਂ ਹੋਈ ਜੀ ਸਾਡੀ। ਹੁਣ ਸਾਨੂੰ ਹਾਂਜੀ, ਚੌਵੀ ਘੰਟੇ ਕਰਦੇ ਸੀ ਸਰ।
ਤੁਸੀਂ ਕੰਮ ਬਾਈ ਚੌਵੀ ਘੰਟੇ ਕਰਦੇ ਹੋ? ਹੂੰ
ਆਪਣਾ ਓ ਪੀ ਡੀ ਦੇ ਵਿੱਚ ਪਰਚੀਆਂ ਕੱਟਦੇ ਸੀ, ਉਹ ਵੀ ਚੌਵੀ ਘੰਟੇ ਚੱਲਦੀਆਂ ਸੀਗੀਆਂ ਜੀ। ਤੇ ਆਪਣਾ ਟੈਸਟ ਹੁੰਦੇ ਸੀ ਜਿਹੜੇ ਲੈਬ ਦੇ ਵਿੱਚ, ਉਹ ਵੀ ਚੌਵੀ ਘੰਟੇ ਹੁੰਦੇ ਸੀਗੇ ਜੀ। ਹੁਣ ਸਾਨੂੰ ਅੱਜ ਬਾਰ੍ਹਵੇਂ ਦਿਨ ਦੇ ਵਿੱਚ ਪ੍ਰਵੇਸ਼ ਕਰ ਗਏ ਜੀ। ਦਸ ਦਿਨ ਅਸੀਂ ਅੱਧਾ ਅੱਧਾ ਦਿਨ ਹੜਤਾਲ ਕੀਤੀ, ਉਸ ਤੋਂ ਬਾਅਦ ਕੱਲ੍ਹ ਤੋਂ ਅਸੀਂ ਫੁੱਲ ਡੇ ਦੀ ਹੜਤਾਲ ਕੀਤੀ ਹੈ ਜੀ। ਤੇ ਆਪਣਾ ਅਸੀਂ ਹਸਪਤਾਲ ਤੋਂ ਸ਼ੁਰੂ ਹੋ ਕੇ ਭਾਈ ਘਨੱਈਆ ਸਿੰਘ ਚੌਂਕ ਤੋਂ ਆਏ ਹੋ ਕੇ ਆਪਣਾ ਡੀ ਸੀ ਦਫ਼ਤਰ ਦੇ ਵਿੱਚ ਦੀ ਹੋ ਕੇ ਇੱਥੇ ਹਸਪਤਾਲ ਆ ਕੇ ਭਾਰੀ ਨਾਅਰੇਬਾਜ਼ੀ ਕਰਦੇ ਹਾਂ ਜੀ। ਸਾਡੀ ਸਰਕਾਰ ਤੋਂ ਮੰਗ ਇਹੀ ਹੈ ਜੀ ਵੀ ਸਾਡੀਆਂ, ਅਸੀਂ ਕੋਈ ਪੱਕੇ ਹੋਣ ਦੀ ਡਿਮਾਂਡ ਨਹੀਂ ਕਰਦੇ, ਅਸੀਂ ਕੋਈ ਐਂ ਨਹੀਂ ਕਹਿੰਦੇ ਵੀ ਸਾਨੂੰ ਜਲਦ ਤੋਂ ਜਲਦ ਵੀ ਪੱਕੇ ਕਰੋ, ਚਾਹੇ ਸਾਨੂੰ ਕੋਈ ਹੋਰ ਬੈਨੀਫਿਟ ਦਿਓ।
ਜੀ
ਸਾਨੂੰ ਤਾਂ ਸਾਡੀ ਬਸ ਤਨਖਾਹ ਹੀ ਦੇ ਦਿਓ ਜੀ, ਇੰਨਾ ਹੀ ਬਹੁਤ ਆ ਜੀ। ਸਾਨੂੰ ਸਾਡੀ ਪੰਜ ਮਹੀਨਿਆਂ ਦੀ ਤਨਖਾਹ ਦੇ ਦਿਓ ਤੇ ਪਲੱਸ ਜਿਹੜਾ ਅੱਗੇ ਤੋਂ ਜਿਹੜੀ ਸਾਡੀ ਤਨਖਾਹ ਮਿਲੂਗੀ ਉਹ ਮਹੀਨੇ ਦੀ ਮਹੀਨੇ ਸਾਨੂੰ ਦਿੱਤੀ ਜਾਵੇ, ਜਿਵੇਂ ਰੈਗੂਲਰ ਮੁਲਾਜ਼ਮਾਂ ਨੂੰ ਮਿਲਦੀ।
ਆਮ ਤੌਰ ਤੇ ਬਈ ਧਰਨੇ ਲੱਗਦੇ ਆ ਕੋਈ ਫੰਡ ਫੁੰਡ ਵਧਾਉਣ ਦੇ ਲਈ ਜਾਂ ਤਨਖਾਹ ਵਧਾਉਣ ਦੇ ਲਈ, ਹਨਾ, ਜਾਂ ਕੋਈ ਹੋਰ ਆਪਣੀ ਨੌਕਰੀ ਦੇ ਵਿੱਚ ਵਾਧਾ ਵਾਧਾ ਕਰਨ ਦੇ ਲਈ, ਪਰ ਤੁਸੀਂ ਆਪਦੀ ਤਨਖਾਹ ਮੰਗਣ ਲਈ ਧਰਨਾ ਲਾਉਣਾ ਪੈ ਰਿਹਾ ਤੁਹਾਨੂੰ, ਇਹ ਕਿਵੇਂ ਤੁਹਾਨੂੰ ਲੱਗ ਰਿਹਾ?
ਉਹ ਬਹੁਤ ਬੁਰਾ ਲੱਗ ਰਿਹਾ ਜੀ, ਪਰ ਹੁਣ ਕਰਗੇ ਕੀ, ਇਹ ਹੁਣ ਅਸਲੀਅਤ ਬਣੀ ਪਈ ਹੈ ਜੀ। ਸਰਕਾਰ ਸਮਝ ਨਹੀਂ ਆਉਂਦੀ, ਇੰਨਾ ਪੈਸਾ ਸਰਕਾਰ ਨੂੰ ਇਕੱਠਾ ਹੁੰਦਾ, ਟੈਕਸਸ ਇੰਨੇ ਇਕੱਠੇ ਹੁੰਦੇ ਆ ਜੀ, ਪੈਸਾ ਜਾਂਦਾ ਕਿੱਥੇ ਗੌਰਮੈਂਟ ਦਾ? ਵੀ ਸਾਨੂੰ ਅਸੀਂ ਤੇਈ ਜਣੇ ਆ ਇਸ ਜ਼ਿਲ੍ਹੇ ਦੇ ਵਿੱਚ, ਸਾਨੂੰ ਤੇਈਆਂ ਨੂੰ ਹੀ ਪ੍ਰੋਬਲਮ ਆਉਂਦੀ ਤਨਖਾਹ ਤੋਂ, ਹੋਰ ਕਿਸੇ ਨੂੰ ਨਹੀਂ ਆਉਂਦੀ ਹਸਪਤਾਲ ਦੇ ਵਿੱਚ ਪ੍ਰੋਬਲਮ।
ਠੀਕ ਹੈ, ਤੁਹਾਨੂੰ ਹੀ ਆਉਂਦੀ ਹੈ।
ਤੇ ਹਾਂ, ਸਾਨੂੰ ਹੀ ਇਹ ਸਮੱਸਿਆ ਆਉਂਦੀ, ਹੋਰ ਕਿਸੇ ਨੂੰ ਨਹੀਂ ਆਉਂਦੀ ਜੀ। ਤੇ ਸਾਡੀ ਤਾਂ ਇਹੀ ਮੰਗ ਆ ਜੀ, ਅਸੀਂ ਕੋਈ ਹੋਰ ਕੋਈ ਕੋਈ ਹੋਰ ਡਿਮਾਂਡ ਨਹੀਂ ਕਰਦੇ ਸਰਕਾਰ ਤੋਂ, ਸਾਨੂੰ ਤਾਂ ਬਸ ਸਾਡੀ ਤਨਖਾਹ ਦੇ ਦਿੱਤੀ ਜਾਵੇ ਤੇ ਪਲੱਸ ਜਿਹੜਾ ਅੱਗੇ ਤੋਂ ਸਾਨੂੰ ਜਿਹੜਾ
ਕਿੰਨੀ ਕੁ ਤਨਖਾਹ ਬਾਈ ਤੁਹਾਡੀ?
ਤਨਖਾਹ ਹੈਗੀ ਸਤਾਰਾਂ ਹਜ਼ਾਰ ਰੁਪਈਆ।
ਸਤਾਰਾਂ ਹਜ਼ਾਰ ਰੁਪਇਆ।
ਹਾਂਜੀ ਹਾਂਜੀ, ਤੇ ਉਹ ਕੱਟ ਕਟਾ ਕੇ ਸਾਢੇ ਕੁ ਬਾਰਾਂ ਹਜ਼ਾਰ ਰੁਪਈਆ ਖਾਤੇ ਦੇ ਵਿੱਚ ਆ ਜਾਂਦਾ ਜੀ।
ਹਾਂ,
ਕੁਝ ਈ ਪੀ ਐਫ ਕੱਟ ਲੈਂਦੇ ਆ ਨਾ, ਸਾਨੂੰ ਹਜੇ ਤੱਕ ਈ ਪੀ ਐਫ ਦਾ, ਯੂ ਏ ਐਨ ਨੰਬਰ ਦਾ ਕੋਈ ਸਾਨੂੰ ਕੁਛ ਨਹੀਂ ਪਤਾ ਲੱਗਿਆ ਜਾਂ ਤੇ ਸਾਨੂੰ ਇੱਕ ਸਾਲ ਹੋ ਚੱਲਿਆ ਜੀ ਇਸ ਆਪਣਾ ਹਸਪਤਾਲ ਦੇ ਵਿੱਚ ਕੰਮ ਕਰੀ ਜਾਂਦੇ ਨੂੰ।
ਅੱਛਾ। ਮਤਲਬ ਕੰਮ ਕਰਕੇ ਤੁਸੀਂ ਲੋਕਾਂ ਨੂੰ ਸੇਵਾਵਾਂ ਦੇ ਰਹੇ ਹੋ, ਲੋਕ ਤਾਂ ਸੌਖੇ ਹੋ ਰਹੇ ਆ, ਪਰ ਤੁਸੀਂ ਔਖੇ ਹੋ ਰਹੇ ਹੋ ਕੰਮ।
ਹਾਂਜੀ ਹਾਂਜੀ ਬਿਲਕੁਲ ਜੀ।
ਹਾਂ
ਇਹ ਸਰ ਸਾਡੀ ਮਜਬੂਰੀ ਬਣ ਗਈ ਜੀ ਧਰਨਾ ਲਾਉਣਾ। ਨਹੀਂ ਅਸੀਂ ਲੋਕਾਂ ਨੂੰ ਵੈਸੇ ਪਰੇਸ਼- ਪਰੇਸ਼ਾਨ ਨਹੀਂ ਕਰਨਾ ਚਾਹੁੰਦੇ ਸੀ ਜੀ। ਅਸੀਂ ਅ, ਦੂਜੇ ਮਹੀਨੇ ਤੋਂ ਰੌਲਾ ਪਾਈ ਜਾਂਦੇ ਆ, ਜਦੋਂ ਸਾਨੂੰ ਹੁਣ ਪੰਜ ਮਹੀਨੇ ਹੋ ਚੱਲੇ ਆ, ਅ, ਇੱਕ ਮਹੀਨਾ ਜਦੋਂ ਉੱਪਰ ਹੋ ਗਿਆ ਸੀ, ਅਸੀਂ ਉਸ ਮਹੀਨੇ ਤੋਂ ਰੋ- ਦੂਜੇ ਤੋਂ ਰੌਲਾ ਪਾਉਣ ਲੱਗੇ ਆ ਵੀ ਸਾਡੀ ਤਨਖਾਹ ਦੇ ਦਿਓ, ਸਾਡੀ ਤਨਖਾਹ। ਸਾਨੂੰ ਬਸ ਲਾਰੇ ਲੱਪਿਆਂ ਦੇ ਵਿੱਚ ਹੀ ਟਾਲੀ ਜਾਂਦੇ ਆ ਜੀ, ਬਸ ਅੱਜ ਮਿਲ ਜੂ, ਕੱਲ੍ਹ ਮਿਲ ਜੂ, ਮਹੀਨਾ ਰੁਕ ਜਾਓ, ਦੋ ਮਹੀਨੇ ਰੁਕ ਜਾਓ। ਉਹ ਬਸ ਉਹ ਦਿਨ ਹੀ ਨਹੀਂ ਆਉਂਦਾ ਜਿੱਦੇ ਸਾਨੂੰ ਤਨਖਾਹ ਮਿਲੂਗੀ ਜੀ।
ਹੂੰ ਬਿਲਕੁਲ। ਤਾਂ ਬਾਈ ਕਾਰਨ ਕਾਰਨ ਕੀ ਦੱਸਦੇ ਆ ਤੁਹਾਡੀ ਤਨਖਾਹ ਦਾ ਕਾਰਨ ਕੀ ਹੈ, ਕਿਉਂ ਨਹੀਂ ਆਉਂਦੀ? ਗੱਲਬਾਤ ਕੀਤੀ ਕਿਸੇ ਦੇ ਨਾਲ?
ਸਰ, ਅਸੀਂ ਉੱਚ ਅਧਿਕਾਰੀਆਂ ਨਾਲ ਕਾਫੀ ਵਾਰੀ ਜਿਹੜੇ ਆਪਣੇ ਮੰਗ ਪੱਤਰ ਦਿੱਤੇ ਆ, ਪਰ ਕੋਈ ਉਹਨਾਂ ਵੱਲੋਂ ਕੋਈ ਜਵਾਬ ਨਹੀਂ ਆਇਆ ਕਿ ਤੁਹਾਡਾ ਕਿਸ ਬਜਟ ਦੇ ਵਿੱਚੋਂ ਅਲੋਟ ਹੋਣੀ ਹੈ ਤਨਖਾਹ, ਕਿਸ ਵਿੱਚੋਂ ਨਹੀਂ ਹੋਣੀ ਗੀ। ਸਾਨੂੰ ਕੋਈ ਵੀ ਇਸ ਚੀਜ਼ ਦੀ ਜਵਾਬਦੇਹੀ ਨਹੀਂ ਆਈ ਹਜੇ ਤੱਕ ਸਰ।
ਨਹੀਂ ਨਹੀਂ ਪਤਾ ਲੱਗਿਆ।
ਹਜੇ ਤੱਕ ਕੋਈ ਪਤਾ ਨਹੀਂ ਲੱਗਾ ਸਾਨੂੰ। ਬਸ ਇਹ ਦੱਸਿਆ ਗਿਆ ਕਿ ਜਿਹੜੀ ਤੁਹਾਡੀ ਤਨਖਾਹ ਆ ਉਹ ਪੰਜਾਬ ਦੇ ਬਜਟ ਵਿੱਚ ਪਾ ਦਿੱਤੀ ਗਈ ਹੈ ਪੀ ਆਈ ਪੀ ਦੇ ਵਿੱਚ, ਅਤੇ ਜਦੋਂ ਬਜਟ ਪਾਸ ਹੋਊਗਾ ਉਦੋਂ ਤੁਹਾਡੀ ਤਨਖਾਹਾਂ ਦੇਵਾਂਗੇ।
ਹੂੰ
ਪਰ ਅਸੀਂ ਇੰਨੇ ਕੁ ਮਜਬੂਰ ਹਾਂ ਕਿ ਅਸੀਂ ਉਹਨਾਂ ਚਿਰ ਵੇਟ ਨਹੀਂ ਕਰ ਸਕਦੇ।
ਠੀਕ ਹੈ। ਹੂੰ ਪਰਿਵਾਰ ਦਾ ਗੁਜ਼ਾਰਾ ਕਿਵੇਂ ਹੁੰਦਾ ਬਈ?
ਸਾਨੂੰ
ਬਿਨਾਂ ਤਨਖਾਹ ਤੋਂ ਪੰਜ ਮਹੀਨੇ ਕੱਢਣੇ ਤਾਂ ਬਹੁਤ ਔਖੇ ਆ।
ਸਰ ਪੰਜ ਮਹੀਨੇ ਕੀ, ਸਾਨੂੰ ਦੋ ਮਹੀਨੇ ਕੱਢਣੇ ਬਹੁਤ ਔਖੇ ਆ ਜੀ।
ਹੂੰ
ਜਿਨ੍ਹਾਂ ਦੇ ਬੱਚੇ ਹੈਗੇ ਛੋਟੇ ਸਰ, ਉਹ ਕਿਵੇਂ ਆਉਣ ਬੱਚਿਆਂ ਨੂੰ ਛੱਡ ਕੇ? ਉਹਨਾਂ ਦਾ ਸਕੂਲ ਦਾ ਖਰਚਾ ਹੋ ਗਿਆ, ਆਉਣ ਜਾਣ ਦਾ ਖਰਚਾ ਹੋ ਗਿਆ, ਆਪਦੀ ਨਿੱਜੀ ਜਿਹੜੀ ਲੋੜਾਂ ਨੇ ਉਹ ਕਿਵੇਂ ਪੂਰੀਆਂ ਕਰਨ?
ਹੂੰ ਬਿਲਕੁਲ।
ਅਤੇ।
ਹਾਂ ਅੱਛਾ ਬਾਈ, ਜਿਵੇਂ ਆਪਾਂ ਗੱਲ ਕੀਤੀ ਸਿਹਤ ਮਾਡਲ ਦੀ, ਪੰਜਾਬ ਸਰਕਾਰ ਕਹਿੰਦੀ ਹੈ ਕਿ ਸਿਹਤ ਮਾਡਲ ਆ ਪੰਜਾਬ ਦਾ ਬਹੁਤ ਵਧੀਆ, ਫਿਰ ਉਹ ਕੀ ਲੱਗਦਾ ਵੀ ਮਾਡਲ ਦਿਖਾਉਣ ਦੇ ਵਿੱਚ ਹੋਰ ਆ ਤੇ ਆਹ ਕੁਝ ਹੋਰ ਅਸਲੀਅਤ ਉਹਦੀ?
ਨਹੀਂ, ਦਿਖਾਉਣ 'ਚ ਤਾਂ ਮਾਡਲ ਬਹੁਤ ਵਧੀਆ ਵੇਖਿਆ ਜਾਵੇ ਤਾਂ ਵੀ ਬਾਹਰੋਂ ਤਾਂ ਬਹੁਤ ਕੁਝ ਵਿਖਾਇਆ ਜਾਂਦਾ, ਸੇਵਾਵਾਂ ਮਿਲਦੀਆਂ ਪਈਆਂ, ਸਭ ਕੁਝ ਹੁੰਦਾ ਪਿਆ। ਪਰ ਜਿਵੇਂ ਹੁਣ ਸਾਡੇ ਜਿਹੜੇ ਮਾਡਲ 'ਤੇ ਕੰਮ ਕਰਨ ਵਾਲੇ ਬੰਦੇ, ਉਹਨਾਂ ਦੀ ਤਨਖਾਹਾਂ ਹੀ ਨਹੀਂ ਆ ਰਹੀਆਂ ਪੰਜ ਮਹੀਨੇ ਤੋਂ।
ਹੂੰ
ਕੋਈ ਕੰਪਿਊਟਰ ਆਪਰੇਟਰ ਆ, ਕੋਈ ਲੈਬ ਟੈਕਨੀਸ਼ੀਅਨ ਆ, ਕੋਈ ਮੈਡੀਸਨ ਦਾ ਕਰ ਰਿਹਾ। ਹੁਣ ਸਾਰਾ ਪ੍ਰੋਜੈਕਟ ਜਿਵੇਂ ਚੌਵੀ ਘੰਟੇ ਸੀ, ਉਹ ਸਰਵਿਸ ਚੱਲ ਨਹੀਂ ਰਹੀ। ਬਾਰਾਂ ਵਜੇ ਤੋਂ ਬਾਅਦ ਕੰਮ ਹੀ ਬੰਦ ਹੋ ਜਾਂਦਾ, ਲਾਈਨਾਂ ਲੱਗੀਆਂ ਰਹਿੰਦੀਆਂ, ਬਜ਼ੁਰਗ ਖੜ੍ਹੇ ਰਹਿੰਦੇ। ਬਾਕੀ ਸਾਰੇ ਅਸੀਂ ਧਰਨੇ 'ਤੇ ਬੈਠੇ ਰਹਿੰਦੇ ਹਾਂ।
ਹੂੰ
ਪਿਛਲੀ ਵਾਰੀ ਵੀ ਪੰਜ ਮਹੀਨੇ 'ਤੇ ਐਂ ਤਨਖਾਹ ਲਈ ਸੀਗੀ ਧਰਨਾ ਲਾ ਕੇ, ਹੁਣ ਵੀ ਇਸ ਵਾਰੀ ਵੀ ਐਂ ਹੋ ਰਿਹਾ।
ਉਦੋਂ ਮਿਲ ਗਈ ਸੀ ਪੂਰੀ,
ਉਦੋਂ ਪੰਜ ਮਹੀਨੇ ਬਾਅਦ ਹੀ ਧਰਨਾ ਲਾ ਕੇ ਫੇਰ ਹੀ ਮਿਲੀ ਸੀ ਅਤੇ ਉਹ ਤੋਂ ਬਾਅਦ ਫੇਰ ਇਹੀ ਪੰਜ ਮਹੀਨੇ ਤੋਂ ਬਾਅਦ ਅਸੀਂ ਦੁਬਾਰਾ ਧਰਨੇ ਦਾ ਐਕਸ਼ਨ ਲਿਆ, ਪਹਿਲਾਂ ਨਹੀਂ ਲਿਆ ਗਿਆ।
ਫੇਰ ਮਿਲੀ ਸੀ। ਹੂੰ ਹੁਣ ਕੀ ਲੱਗਦਾ ਤੁਹਾਨੂੰ ਕਿ ਤਨਖਾਹ ਲੈਣ ਦੇ ਧਰਨਾ ਲਾਉਣਾ ਪਿਆ ਕਰੂਗਾ ਤੁਹਾਨੂੰ?
ਨਹੀਂ, ਲੱਗ ਤਾਂ ਇਹੀ ਰਿਹਾ ਜੀ, ਹੁਣ ਪੰਜ ਮਹੀਨੇ ਤੋਂ ਬਾਅਦ ਪਤਾ ਲੱਗੂ ਵੀ ਧਰਨਾ ਤਨਖਾਹ ਫੇਰ ਇਹੀ ਮਿਲਣੀ ਹੈ ਕਿ ਅਗਾਂਹ ਜਾ ਕੇ ਕੁਛ ਕਰਨਾ ਪੈਣਾ। ਪਰ ਸਾਨੂੰ ਹਜੇ ਤੱਕ ਕੋਈ ਜਵਾਬ ਨਹੀਂ ਮਿਲਿਆ ਵੀ ਕਿਵੇਂ ਤਨਖਾਹ ਮਿਲਣੀ ਹੈ, ਕਿਸੇ ਪਾਸੋਂ ਕੋਈ ਰਾਹ ਨਹੀਂ ਮਿਲ ਰਿਹਾ।
ਹੂੰ ਬਿਲਕੁਲ। ਹਾਂ ਅੱਛਾ ਭੈਣੇ, ਜਿਵੇਂ ਗੱਲ ਕੀਤੀ ਕਿ ਇੱਥੇ ਤੁਸੀਂ ਤਖਤੀ ਵੀ ਫੜੀ, ਗਲੀ ਗਲੀ ਵਿੱਚ ਸ਼ੋਰ ਹੈ, ਪੰਜਾਬ ਸਰਕਾਰ ਚੋਰ ਹੈ, ਪਰ ਪੰਜਾਬ ਸਰਕਾਰ ਦਾ ਬੋਰਡ ਲਾ ਰਹੀ ਹੈ ਕਿ ਸਿਹਤ ਮਾਡਲ ਬਹੁਤ ਵਧੀਆ ਪੰਜਾਬ ਦਾ।
ਵੀਰੇ, ਇਹ ਤਾਂ ਦੇਖ ਹੀ ਰਿਹਾ ਸਾਹਮਣੇ ਹੀ ਹੈ ਤੁਹਾਡੇ ਕਿ ਵਧੀਆ ਹੈਗਾ ਕਿ ਨਹੀਂ ਹੈਗਾ।
ਹੂੰ ਹੂੰ
ਸਾਡੇ ਵਰਗੇ ਸਾਰੇ ਦਿਨ ਕੰਮ ਵੀ ਕਰਦੇ ਆ, ਛੇ ਛੇ ਸੱਤ ਸੱਤ ਘੰਟੇ ਡਿਊਟੀ ਕਰਕੇ ਜਾਓ। ਕਈ ਬੱਚੇ ਨਾਈਟ ਵੀ ਅਸੀਂ ਕਰਦੇ ਰਹੇ ਵਿੱਚੋਂ, ਉਹ ਕੁਝ ਸਿਕਿਉਰਿਟੀ ਪ੍ਰੋਬਲਮ ਕਰਕੇ ਫਿਰ ਬੰਦ ਕਰ ਦਿੱਤੀ ਸੀਗਾ, ਤੇ ਪਰ ਈਵਨਿੰਗ ਫਿਰ ਵੀ ਸਾਡੀਆਂ ਡਿਊਟੀਆਂ ਚੱਲਦੀਆਂ।
ਹੂੰ ਜੀ।
ਪਰ ਸਿਹਤ ਮਾਡਲ ਵਧੀਆ ਕੀ ਕਰੇ ਜੇ ਮੁਲਾਜ਼ਮਾਂ ਨੂੰ ਤਨਖਾਹ ਹੀ ਨਹੀਂ ਮਿਲਦੀ ਪਈ ਤਾਂ।
ਪਰ ਉਹ ਮਾਡਲ ਦੇ ਵਿੱਚ ਤਾਂ ਸਾਰਾ ਕੁਝ ਹੀ ਆਉਂਦਾ ਹੁੰਦਾ, ਮੁਲਾਜ਼ਮਾਂ ਵੀ ਸੌਖੇ ਚਾਹੀਦੇ, ਫੇਰ ਹੀ ਮਾਡਲ ਬਣੂਗਾ।
ਹਾਂਜੀ ਹਾਂ, ਜੇ ਮੁਲਾਜ਼ਮ ਸੌਖੇ ਹੋਣਗੇ ਤਾਂ ਹੀ ਜਨਤਾ ਸੌਖੀ ਹੋਏਗੀ।
ਹੂੰ
ਹੁਣ ਅਸੀਂ ਇੱਥੇ ਧਰਨਾ ਲਾ ਲਿਆ ਤੇ ਜਨਤਾ ਨੂੰ ਤਾਂ ਔਖੇ ਹੋਣਾ ਹੀ ਹੋਣਾ ਵਾ।
ਹੂੰ
ਤੇ ਤਾਂ ਕਰਕੇ ਸਰਕਾਰ ਨੂੰ ਚਾਹੀਦਾ ਕਿ ਟਾਈਮ ਟੂ ਟਾਈਮ ਸਾਨੂੰ ਤਨਖਾਹਾਂ ਦੇਣ, ਤਾਂ ਜੋ ਅਸੀਂ ਆਪਣਾ ਕੰਮ ਪ੍ਰੋਪਰ ਕਰ ਸਕੀਏ।
ਹੂੰ ਬਿਲਕੁਲ। ਆ ਆ ਵੀ ਆਪਣਾ ਮੈਂਬਰ ਹੀ ਹੈ, ਨਾਲ ਸਾਥੀ ਹੈ
ਹਾਂਜੀ।
ਇਹ ਸਾਡਾ ਹੀ ਮੈਂਬਰ ਆ ਜੀ।
ਇਹ। ਬਾਈ ਕਿਵੇਂ ਰੇਹੜੀ ਤੇ ਕਿਉਂ ਖੜਾ ਬਾਈ?
ਇਹ ਸਾਡੇ ਆਪਣਾ ਐਲਟੀ ਹੈ ਜੀ, ਆਪਣੇ ਲੈਬ ਦੇ ਵਿੱਚ ਕੰਮ ਕਰਦੇ ਸੀ ਜੀ ਵਿਚਾਰੇ, ਚੌਵੀ ਘੰਟੇ ਆਪਣਾ ਰਾਤ ਨੂੰ ਡਿਊਟੀ ਕਰਦੇ ਸੀ ਇਹ ਆਪਣਾ ਲੈਬ ਦੇ ਵਿੱਚ, ਤੇ ਦਿਨੇ ਵਿਚਾਰਾ ਇਹ ਆਪਦਾ ਇਹ ਕੰਮ ਕਰਦਾ ਸੀਗਾ ਜੀ।
ਹੂੰ ਅੱਛਾ।
ਇਹਦੇ ਵੀ ਵਿਚਾਰੇ ਦਾ ਹੁਣ ਬੁਰਾ ਹਾਲ ਹੋਇਆ ਪਿਆ ਜੀ। ਹੁਣ ਜਵਾਕਾਂ ਚੱਲੇ ਵਾਲੇ ਹੈਗੇ ਆ ਜੀ, ਤੇ ਗਰੀਬ ਪਰਿਵਾਰਾਂ ਦੇ ਵਿੱਚੋਂ ਆਉਣੇ, ਨੌਕਰੀਆਂ ਕਿਹੜਾ ਤੁਹਾਨੂੰ ਪਤਾ ਹੀ ਹੈ ਜੀ ਲੈਣੀਆਂ ਸੌਖੀਆਂ ਪਹਿਲਾਂ, ਤੇ ਗਰੀਬ ਪਰਿਵਾਰਾਂ ਦੇ ਵਿੱਚੋਂ ਆਉਣੇ ਆ ਜੀ। ਇਹੀ ਇੱਕ ਨੌਕਰੀ ਇੱਕ ਸਹਾਰਾ ਹੁੰਦਾ ਬੰਦੇ ਦਾ, ਨੌਕਰੀ ਬੰਦਾ ਤਾਂ ਹੀ ਲੱਗਦਾ ਜੀ। ਤੇ ਹੁਣ ਜਦੋਂ ਤਨਖਾਹ ਹੀ ਨਹੀਂ ਵਿਚਾਰੇ ਨੂੰ ਪੰਜ ਮਹੀਨੇ ਮਿਲੀ ਜੀ, ਤੇ ਹੁਣ ਵਿਚਾਰੇ ਨੇ ਰੇਹੜੀ ਲਾਈ ਆ ਜੀ। ਨਾਲੇ ਅਨੋਖੇ ਤਰੀਕੇ ਦਾ ਪ੍ਰਦਰਸ਼ਨ ਆ ਜੀ। ਸਰਕਾਰ ਨੂੰ ਇੱਕ ਸੁਨੇਹਾ ਵੀ ਦਿੱਤਾ ਵੀ ਸਰਕਾਰੇ ਤੇਰੇ ਕੰਮ ਨਿਕੰਮੇ, ਲਾਰੇ ਤੇਰੇ ਹੋ ਗਏ ਲੰਮੇ। ਪੰਜ ਮਹੀਨੇ ਹੋ ਗਏ ਆ, ਲਾਰੇ ਲਾਰੇ ਲਾਈ ਜਾਂਦੇ ਆ ਤੇ ਕੰਮ ਨਿਕੰਮੇ ਹੀ ਆ ਸਰਕਾਰ ਦੇ ਜੀ।
ਬਿਲਕੁਲ, ਬਾਈ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਈ, ਇਹ ਰੇਹੜੀ ਕਦੋਂ ਤੋਂ ਲਾ ਰਹੇ ਹੋ ਤੁਸੀਂ?
ਵੀਰੇ ਮੈਨੂੰ ਹੋ ਗਏ ਦੋ ਤਿੰਨ ਮਹੀਨੇ ਹੋ ਗਏ ਲਾਉਂਦੇ ਨੂੰ ਮੈਂ।
ਦੋ ਤਿੰਨ ਮਹੀਨੇ ਹੋ ਗਏ।
ਹਾਂ, ਮਜਬੂਰ ਹੋ ਕੇ ਲਾਈ ਹੈ ਵੱਡੇ ਬਾਈ ਯਾਰ।
ਹੂੰ।
ਕਿਉਂ ਸਰ ਤਨਖਾਹਾਂ ਦਿੰਦੇ ਨੇ ਪਏ, ਬਾਰਾਂ ਸਾਲ ਹੋ ਗਏ ਮੈਨੂੰ ਲੈਬ ਟੈਕਨੀਸ਼ੀਅਨ ਦਾ ਕੰਮ ਕਰਦੇ ਨੂੰ, ਇੱਥੇ ਸਾਲ ਹੋ ਗਏ ਲੈਬ ਟੈਕਨੀਸ਼ੀਅਨ ਦਾ ਕੰਮ ਕਰਦੇ ਸੀ।
ਲੈਬ ਟੈਕਨੀਸ਼ੀਅਨ ਹੋ ਤੁਸੀਂ?
ਹਾਂਜੀ, ਲੈਬ ਟੈਕਨੀਸ਼ੀਅਨ ਹਾਂ ਮੈਂ।
ਪੜ੍ਹਾਈ ਕਿੰਨੀ ਕੀਤੀ ਹੈ ਬਾਈ ਉਹਦੇ ਲਈ?
ਮੈਂ ਡੀ ਐਮ ਐਲ ਟੀ ਕੀਤੀ ਹੋਈ ਹੈ ਵੱਡੇ ਬਾਈ, ਬਾਰਾਂ ਸਾਲ ਦਾ ਐਕਸਪੀਰੀਅੰਸ ਹੈ ਮੈਨੂੰ ਕੰਮ ਕਰਦੇ ਨੂੰ ਹੋ ਗਏ ਆਪਦੇ ਫੀਲਡ ਦੇ ਵਿੱਚ।
ਕੀਤਾ ਹੋਇਆ ਸਾਰਾ ਕੁਝ। ਹੂੰ ਹੂੰ ਹੂੰ
ਹੁਣ ਇੱਥੇ ਸਾਲ ਹੋ ਗਿਆ। ਪਹਿਲਾਂ ਤਨਖਾਹਾਂ ਸੀ ਉਦੋਂ ਧਰਨੇ ਲੈ ਕੇ ਲੈ ਲਈਆਂ, ਉਦੋਂ ਦੇ ਤੀਆਂ, ਹੁਣ ਫੇਰ ਉਹੀ ਹਾਲ ਆ ਯਾਰ।
ਹੂੰ
ਹੁਣ ਮਜਬੂਰ ਹੋ ਕੇ ਆਪ ਨੂੰ ਰੇਹੜੀ ਲਾਉਣੀ ਪਈ ਮੈਨੂੰ।
ਹੂੰ ਹੂੰ ਮਤਲਬ ਨਬਜ਼ਾਂ ਨਾਪਣ ਵਾਲਾ ਹੁਣ ਜਵਾਕਾਂ ਦੀਆਂ ਲੀਕਰਾਂ ਨਾਪ ਰਿਹਾ ਹੈ,
ਨਵਜਨ ਹਾਂ, ਹੋਰ ਨਾ, ਸਹੀ ਗੱਲ ਆ ਵੀਰੇ, ਕੀ ਕਰੀਏ, ਮਜਬੂਰ ਆ, ਕੀ ਕਰਾਂ ਹੁਣ।
ਇਹੀ ਹਾਲਾਤ ਆ।
ਮੈਂ ਮੈਂ ਸਾਰੀ ਇਹਨਾਂ ਚਲੇ ਇਹਦੇ ਨਾਲ ਸਾਡੀਆਂ ਕੁੜੀਆਂ ਵਿਚਾਰੀਆਂ ਕਿਰਾਇਆ ਲਾ ਕੇ ਆਉਂਦੀਆਂ, ਮਜਬੂਰ ਆ, ਘਰੋਂ ਗਾਲਾਂ ਖਾ ਕੇ ਆਉਂਦੀਆਂ, ਤੇ ਇਹਨਾਂ ਦਾ ਹਾਲ ਕੀ ਹੈ ਦੱਸ? ਮਾੜਾ ਮੋਟਾ ਤਾਂ ਤਰਸ ਕਰਨ ਸਾਡੇ ਤੇ ਯਾਰ। ਕੰਮ ਲਿਆ ਦਿਹਾੜੀਦਾਰ ਨੂੰ ਵੀ ਬੰਦਾ ਅਗਲਾ ਉਹਦੇ ਮਿਹਨਤ ਦਿੰਦਾ, ਮਿਹਨਤ ਦਿੰਦਾ।
ਸ਼ਾਮ ਨੂੰ ਦੇ ਦਿੰਦਾ।
ਸਾਨੂੰ ਤਾਂ ਪ੍ਰੋਫੈਸ਼ਨ ਵਾਲਾ ਕੰਮ ਕੀਤਾ, ਸਾਰੇ ਸਾਰਿਆਂ ਨੂੰ ਐਕਸਪੀਰੀਅੰਸ ਆ, ਪੰਜ ਪੰਜ ਸਾਲ ਦਾ, ਬਾਰਾਂ ਬਾਰਾਂ ਸਾਲ ਦਾ ਐਕਸਪੀਰੀਅੰਸ ਆ। ਭੈਣ ਸਾਡਾ ਬੁਰਾ ਹਾਲ ਆ। ਕੀ ਅਗਲੇ ਕਹਿਣ ਹਾਂ ਸਰਕਾਰ ਨੇ ਕੀ ਦਿੱਤਾ? ਅਗੇ ਸਰ ਤੁਹਾਨੂੰ ਟਿਫਨ ਫੜਾ ਦਾਂ, ਖਾਲੀ ਟਿਫਨ ਫੜਾਏ ਆ, ਫਿਰ ਕੀ ਫਾਇਦਾ ਇਹਨਾਂ ਨੌਕਰੀਆਂ ਦਾ ਯਾਰ?
ਬਿਲਕੁਲ, ਸਰਕਾਰ ਤਾਂ ਦਾਅਵੇ ਹੋਰ ਵੀ ਕਰ ਰਹੀ ਹੈ ਕਿ ਹੋਰ ਨੌਕਰੀਆਂ, ਹਜ਼ਾਰਾਂ ਨੌਕਰੀਆਂ ਅਸੀਂ ਹੋਰ ਦੇ ਰਹੇ ਹਾਂ ਨੌਜਵਾਨਾਂ ਨੂੰ।
ਮੈਂ ਤਾਂ ਕਹਿੰਦਾ ਨਾ ਲਓ ਬਈ, ਜੇ ਇੱਦਾਂ ਦੀ ਨੌਕਰੀ ਹੈ ਉਹਦਾ ਦਿਹਾੜੀ ਕਰ ਲਓ, ਉਹ ਚੰਗੀ ਆ, ਕੁਛ ਮਿਲੂਗਾ ਤਾਂ ਸਹੀ। ਇੱਥੇ ਫਿਰ ਲਾਰਾਂ ਧਰਨੇ ਲਾ ਕੇ ਤਨਖਾਹਾਂ ਲੈ ਲਓ ਛੇ ਛੇ ਮਹੀਨਿਆਂ ਬਾਅਦ, ਉਹਦਾ ਕੀ ਫਾਇਦਾ?
ਲਾਰੇ ਮਿਲਦੇ ਆ ਇਕੱਲੇ।
ਲਾਰੇ ਆ, ਹੁਣ ਵੀ ਲਾਰੇ ਮਿਲੀ ਜਾਂਦੇ ਆ। ਆ ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਮੈਨੂੰ ਨਹੀਂ ਲੱਗਦਾ ਤਨਖਾਹ ਪਾਉਣਗੇ। ਮਿਹਨਤ ਤਾਂ ਬਸ ਕਰੀ ਜਾਂਦੇ ਸਰਕਾਰ ਦੀ, ਰੋਈ ਜਾਂਦੇ ਆ। ਜ਼ਹਿਰ ਆ ਬਸ, ਜ਼ਹਿਰ ਦੇ ਦੇਣ, ਮੈਂ ਕਹਿੰਦਾ ਸਾਰੇ ਘਰ ਰਲ ਕੇ ਇੱਕ ਦਿਨ ਚਾਹ 'ਚ ਪਾ ਕੇ ਪੀ ਲਾਂਗੇ, ਜੱਬ ਨਿਬੜੂਗਾ।
ਜਦੋਂ ਜਦੋਂ ਤੁਸੀਂ ਮੰਨ ਲਓ ਕੰਮ ਸਿੱਖ ਰਹੇ ਸੀ ਜਾਂ ਪੜ੍ਹਾਈ ਕਰ ਰਹੇ ਸੀਗੇ, ਉਦੋਂ ਸੋਚਿਆ ਸੀਗਾ ਕਿ ਇੱਦਾਂ ਰੇਹੜੀ ਲਾਉਣੀ ਪਊਗੀ ਕਿਤੇ ਬਾਹਰ ਆ ਕੇ ਉੱਥੇ ਥਾਂ ਤੇ?
ਉਦੋਂ ਤਾਂ ਬਹੁਤ ਨਾ ਨਾ ਕਦੇ ਨਹੀਂ ਭਾ, ਵਧੀਆ ਫੈਮਿਲੀ ਨਾਲ ਬਿਲੋਂਗ ਕਰਦਾ ਮੈਂ, ਮਜਬੂਰ ਆ, ਕੀ ਕਰਾਂ ਹੁਣ। ਇੱਦਾਂ ਦਾ ਸੋਚਿਆ ਨਹੀਂ ਸੀਗਾ, ਸੋਚਿਆ ਹਾਂ ਵਧੀਆ ਨੌਕਰੀ ਮਿਲੂਗੀ, ਵਧੀਆ ਐਸ਼ ਕਰਾਂਗੇ, ਇਸ ਵੀ ਕੰਮ ਕਰਾਂਗੇ ਆਪਦਾ ਇਮਾਨਦਾਰੀ ਨਾਲ। ਇਮਾਨਦਾਰੀ ਨਾਲ ਕੰਮ ਇੱਥੇ ਵੀ ਕੀਤਾ, ਨਾਈਟ ਡਿਊਟੀਆਂ ਕੀਤੀਆਂ, ਹਾਂ, ਤੇ ਫਿਰ ਆਹ ਵੀ ਕੰਮ ਕਰਦਾ ਰਿਹਾ, ਕੀ ਮਜਬੂਰ ਹੋ ਕੇ ਨਾਈਟ ਡਿਊਟੀ ਕਰਦੇ ਸੁਭਾਅ ਲਾ ਲੈਂਦੇ ਘਰੇ ਪੰਦਰਾਂ ਪੰਦਰਾਂ ਦਿਨਾਂ ਬਾਅਦ ਘਰੇ ਜਾਂਦਾ ਸੀਗਾ।
ਰਾਤਾਂ ਜਾ ਕੇ ਜਾ ਕੱਟੀਆਂ।
ਕੀ ਕਰਾਂ, ਮਜਬੂਰੀ ਆ ਹੁਣ।
ਬਿਲਕੁਲ। ਤੇ ਹੁਣ ਕੀ ਹੈ ਸਰਕਾਰ ਨੂੰ ਕੀ ਬੇਨਤੀ ਜਾਂ ਕੀ ਕੋਈ ਵਾਰਨਿੰਗ ਕੀ ਦੇਣਾ ਚਾਹੁੰਦੇ ਹੋ?
ਬੇਨਤੀ ਹੈ, ਮਿਹਨਤ ਆ, ਸਾਡੇ ਵਰਗੇ ਜਿੰਨੇ ਵੀ ਮੁਲਾਜ਼ਮ ਆ ਉਹਨਾਂ ਦਾ ਹੱਕ ਨਾ ਰੱਖੋ, ਇਹੀ ਮਿਹਨਤ ਆ, ਹੋਰ ਕੋਈ ਮਿਹਨਤ ਨਹੀਂ ਮੇਰੀ ਯਾਰ।
ਹੂੰ ਹੂੰ
ਸਾਰਿਆਂ ਦੇ ਹੱਕ 'ਚ ਅਸੀਂ ਤਾਂ ਕਹਿੰਦੇ ਆ ਭਰਾ, ਸਰਕਾਰਾਂ ਦੀ ਮਿਹਨਤ ਕਰਦੇ ਆ, ਪੈਰੀ ਤਰਲੇ ਪਾਉਣੇ ਆ, ਰੋਂਦੇ ਆ।
ਕੀ ਲੱਗਦਾ ਨੀ ਜਿਹੜਾ ਕਰੋੜਾਂ ਰੁਪਈਆ ਐਡਵਰਟਾਈਜ਼ਮੈਂਟ ਤੇ ਸਰਕਾਰ ਲਾ ਰਹੀ ਆ, ਉਹ ਤੁਹਾਨੂੰ ਜਿਹੜਾ ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਦਿੱਤਾ ਜਾਵੇ ਪੈਸਾ ਉਹ?
ਹਾਂ ਜ਼ਰੂਰ।
ਕਿਉਂਕਿ ਮਸ਼ਹੂਰੀਆਂ ਬਹੁਤ ਵੱਡੀਆਂ ਵੱਡੀਆਂ, ਜਿਹੜੇ ਬੋਰਡ ਲੱਗਦੇ ਉਹ ਵੀ ਪੈਸਿਆਂ ਦੇ ਲੱਗਦੇ ਆ, ਅਖਬਾਰਾਂ ਵਿੱਚ ਵੀ ਪੈਸੇ ਲੱਗਦੇ ਆ।
ਹਾਂ, ਨਾ ਨਾ ਵੀਰੇ, ਗਲਤ ਆ, ਗਲਤ ਆ।
ਹੂੰ
ਸਾਨੂੰ ਜਿੰਨੇ ਮੁਲਾਜ਼ਮ ਜਿਹੜੇ ਹੈਗੇ ਪਹਿਲਾਂ ਉਹਨਾਂ ਨੂੰ ਤਾਂ ਤਨਖਾਹ ਦੇ ਦਿਓ, ਫਿਰ ਅਗਲੀ ਚੀਜ਼ 'ਤੇ ਆ ਜਾਓ। ਆ ਬਿਲ ਹਾਂ ਹਾਂ ਬਈ, ਬਹੁਤ ਗਲਤ ਹੈ ਸਰਕਾਰਾਂ।
ਮਸ਼ਹੂਰੀ ਉਹ ਖੁਦ ਕਰ ਦੇਣਗੇ ਆਪੇ ਜਦੋਂ ਮਿਲਣਾ ਕੀ।
ਚਲੋ ਕੋਈ ਗੱਲ ਨਹੀਂ, ਬਾਕੀ ਵਾਹਿਗੁਰੂ ਮਿਹਰ ਕਰੇ ਬਈ ਯਾਰ, ਬਸ ਮੈਂ ਕੋਈ ਗੱਲ ਨਹੀਂ ਵੀਰੇ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਜੀ ਤਾਂ ਗੱਲਬਾਤ ਕੀਤੀ ਸਿਵਲ ਹਸਪਤਾਲ ਦੇ ਬਾਹਰ ਜਿਹੜੇ ਐਚ ਐਮ I S ਦੇ ਸਟਾਫ ਆ, ਜਿਨ੍ਹਾਂ ਦਾ ਕੰਮ ਹੈ ਲੈਬ ਟੈਕਨੀਸ਼ੀਅਨ ਆ, ਕੋਈ ਕੋਈ ਲੈਬੋਰਟਰੀ ਵਿੱਚ ਕੰਮ ਕਰਦਾ, ਕੋਈ ਪਰਚੀਆਂ ਕੱਟਦਾ ਤੇ ਕੋਈ ਹੋਰ ਜਿਹੜੇ ਕੰਮ ਨੇ ਰਾਤ ਨੂੰ ਕਰਦੇ ਆ। ਚੌਵੀ ਚੌਵੀ ਘੰਟੇ ਕਹਿੰਦੇ ਅਸੀਂ ਕੰਮ ਕਰਦੇ ਰਹੇ ਆ, ਪਰ ਫਿਰ ਵੀ ਉਹਨਾਂ ਦੀ ਤਨਖਾਹ ਨਹੀਂ ਮਿਲ ਰਹੀ, ਜਿਸ ਦੇ ਕਾਰਨ ਉਹਨਾਂ ਨੂੰ ਧਰਨਾ ਲਾਉਣਾ ਪੈ ਰਿਹਾ, ਇੱਥੋਂ ਤੱਕ ਕਿ ਰੇਹੜੀ ਲਾ ਕੇ ਕੱਪੜੇ ਵੇਚਣੇ ਪੈ ਰਹੇ ਆ ਉਸੇ ਹਸਪਤਾਲ ਦੇ ਬਾਹਰ ਜਿੱਥੇ ਉਹ ਲੈਬ ਦਾ ਕੰਮ ਕਰਦੇ ਸੀ। ਉਮੀਦ ਕਰਦੇ ਹਾਂ ਸਰਕਾਰ ਮਰੀਜ਼ਾਂ ਦਾ ਤੇ ਕੰਮ ਕਰਨ ਵਾਲਿਆਂ ਦਾ ਵੱਲ ਧਿਆਨ ਦੇਊਗੀ।